ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਇਹ ਬਾਜੇਖਾਨੇ ਦੇ ਵੀ ਰਹਿ ਜਾਂਦਾ ਹੈ। ਜੈਤੋ ਤੋਂ ਬਾਜਾਖਾਨਾ ਜਿਹੜੀ ਮੇਨ ਸੜਕ ਹੈ, ਉਸ ਸੜਕ ਦੇ ਉੱਤੇ ਇੱਕ ਚੁਰਸਤਾ ਬਣਦਾ ਹੈ। ਇੱਕ ਹੱਥ ਪਿੰਡ ਸੇਢਾ ਸਿੰਘ ਵਾਲਾ ਤੇ ਦੂਜੇ ਹੱਥ ਇਹ ਰਾਊ ਵਾਲਾ ਪਿੰਡ ਹੈ। ਜਿਹੜੇ ਵੀਰ ਕੋਲ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਚੈਨਲ ਦੀ ਸ਼ੁਰੂਆਤ ਤੋਂ ਹੀ ਬਣਾ ਰਹੇ ਹਾਂ ਇੱਥੋਂ ਵੀਡੀਓ, ਕਿਉਂਕਿ ਵਪਾਰ ਦਾ ਕੰਮ ਹੈ। ਚੰਗੀਆਂ HF ਨਸਲ ਦੀਆਂ ਗਾਵਾਂ ਇੱਥੇ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੋ ਨਗ ਤੁਹਾਨੂੰ ਦਿਖਾਉਣੇ ਆ। ਦੋ ਇਹ ਤੋਂ ਪਹਿਲਾਂ ਬਾਈ ਨੇ ਗੱਡੀ 'ਚ ਲੋਡ ਕਰਤੀਆਂ, ਉਹ ਚਲੀਆਂ ਗਈਆਂ ਇੱਥੋਂ। ਟੋਟਲ 4 ਗਾਵਾਂ ਦੀ ਵੈਸੇ ਵੀਡੀਓ ਸ਼ੂਟ ਕਰਨੀ ਸੀ। ਸੋ ਆਓ ਬਾਈ ਤੋਂ ਜਾਣਕਾਰੀ ਲਈਏ। ਪਹਿਲੇ ਨੰਬਰ ਤੇ ਇੱਕ ਬੜੇ ਸੋਹਣੇ ਢਾਂਚੇ ਦੀ, ਚੰਗੇ ਕੱਦ ਕਾਠ ਦੀ ਤੇ ਵੱਖਰੇ ਜਿਹੇ ਪ੍ਰਿੰਟ ਦੀ ਇਹ ਵੈੜ, ਇਹ ਗਾਂ ਖੜੀ ਹੈ। ਇਹਦੇ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। 2 ਨੰਬਰ ਤੇ ਤੁਹਾਨੂੰ ਇੱਕ ਹੋਰ ਗੱਭਣ ਗਾਂ ਦਿਖਾ ਦਿਆਂਗੇ। ਬਾਈ ਨੂੰ ਮਿਲਦੇ ਹਾਂ, ਪਹਿਲਾਂ ਇਹਦੀ ਡਿਟੇਲ ਪੁੱਛਦੇ ਹਾਂ ਤੇ ਫਿਰ ਇਹਨੂੰ ਤੋਰਾਂਗੇ। ਹਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੋ ਗਾਵਾਂ ਹਰਪ੍ਰੀਤ ਅੱਜ ਆਪਣੇ ਕੋਲ।
ਹਾਂਜੀ ਬਾਈ ਜੀ।
ਇਹ ਪਹਿਲੇ ਨੰਬਰ ਤੇ ਬਾਈ ਕਿੰਨੇ ਕੁ ਦਿਨ ਲਊ ਸੂਣ ਚ, ਸੂਆ ਇਹਦਾ ਕਿੰਨਵਾਂ?
ਇਹ ਦੂਜਾ ਸੂਆ ਵੀਰ ਜੀ, 6 ਦੰਦ ਹੈ। ਰਮਾਂਡਾ ਦੇ ਸੀਮਨ ਦੀ ਖੁਦ ਆ ਜੀ।
ਠੀਕ ਹੈ।
ਤੇ ਸਟਾਈਕ ਦੇ ਸੀਮਨ ਤੋਂ ਅੱਗੇ ਗੱਭਣ ਹੈ। ਇਹਦੇ 8 ਤਰੀਕ ਨੂੰ ਦਿਨ ਪੂਰੇ ਆ ਵੀਰੇ ਹਜੇ ਅੱਗੇ।
8 ਤਰੀਕ ਨੂੰ।
ਅੱਜ 29 ਹੋ ਗਈ ਹੈ ਜੀ। ਹਜੇ 7-8 ਦਿਨ, ਹਫਤਾ ਪਿਆ ਹਜੇ ਵੈੜ ਦਾ ਜੀ।
ਠੀਕ ਹੈ।
ਤੇ ਪਹਿਲੇ ਸੂਏ 36-37 ਨੈਟ ਦੁੱਧ ਚਵਾਇਆ ਵਾ ਜੀ ਵੈੜੀ ਦਾ।
ਕੀਮਤ ਕੀ ਰਹਿਣੀ ਹੈ ਇਹਦੀ?
ਕੀਮਤ ਵੀਰੇ ਫੋਨ ਤੇ ਕਰਾਂਗੇ ਆਪਾਂ।
ਖੋਲੀ ਦੋਸਤੋ, ਰੇਟ ਫੋਨ ਤੇ ਆ। ਕਾਰਨ ਇੱਕ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਦੋ ਗਾਵਾਂ ਇਹ ਤੋਂ ਪਹਿਲਾਂ ਬਾਈ ਨੇ ਲੋਡ ਕਰਤੀਆਂ। ਵਪਾਰ ਵਾਲੇ ਵੀਰ ਪਸ਼ੂ ਅੱਗੇ ਖਰੀਦਦੇ ਆ ਤੇ ਹਰੇਕ ਕਿੱਤੇ ਦੇ ਕੁਛ ਪਰਦੇ ਹੁੰਦੇ ਆ ਜਿਹੜੇ ਰੱਖਣੇ ਪੈਂਦੇ ਆ। ਚੰਗਾ ਕੱਦ, ਚੰਗੀ ਵੇਲ, ਹੱਥੀਂ ਚਵਾਈ ਵਾਲਾ ਥਣ, ਲੰਬਾਈ ਬਹੁਤ ਜ਼ਿਆਦਾ ਦੋਸਤੋ, ਆਮ ਪਸ਼ੂਆਂ ਨਾਲੋਂ ਵੱਧ ਇਹਦੀ ਇਹ ਲੰਬੀ ਦਿੰਦੀ ਹੈ। ਹਵਾਨਾ ਦਾ ਫਿਟਿੰਗ ਵਾਲਾ ਤੇ ਕੱਟ ਹਵਾਨੇ ਦੇ ਵਿੱਚ ਤੁਹਾਨੂੰ ਦਿਸੂਗਾ, ਪੋਰਸ਼ਨ ਜਿਹੜੇ ਉਹ ਅਲੱਗ-ਅਲੱਗ ਨਜ਼ਰ ਆਉਂਦੇ ਆ। ਥਣ ਹੱਥੀਂ ਚਵਾਈ ਵਾਲੇ ਆ, ਰੰਗ ਰੂਪ ਦੇਖੋ, ਬਾਕੀ ਜੋ ਚੀਜ਼ ਹੈ ਉਹ ਕੈਮਰੇ ਦੀ ਨਿਗਾਹ 'ਚ ਤੁਸੀਂ ਤਸੱਲੀ।
ਬਾਕੀ ਫੁੱਲ ਸਾਈਜ਼ ਹੈ ਵੀਰੇ, ਇੱਕ ਕਹਿਣ ਦਾ ਕੱਦ ਹੁੰਦਾ।
ਹਾਂ,
ਫੁੱਲ ਸਾਈਜ਼ ਹੈ ਵੀਰੇ, ਦੁੱਧ ਦੀ ਵੀ ਗਾਰੰਟੀ ਹੋਊ ਵੈੜੀ ਦੀ ਆਪਣੀ।
ਠੀਕ ਹੈ। ਸੋ ਦੋਸਤੋ, ਹਾਈਟ ਵਾਕਈ ਫੁੱਲ ਹੈ, ਬਹੁਤ ਸੋਹਣੀ ਵੈੜ ਆ।
ਕਿ ਇਹਦੇ ਦਿਨ ਦੁਨ ਬਹੁਤ ਪਏ ਵੀਰੇ ਅਜੇ। ਸਹੀ ਤਾਂ 10 ਤਰੀਕ ਨੂੰ ਦੱਸਿਆ ਉਹਨਾਂ ਨੇ, ਇੱਕ 8 ਨੂੰ ਟੀਕਾ ਭਰਾਇਆ ਸੀ ਉਹਦੇ, ਇੱਕ 10 ਨੂੰ ਸੰਨ ਛੱਡ ਕੇ ਜੀ।
ਠੀਕ ਹੈ, ਅੱਗੋਂ ਕਰਕੇ ਘੁਮਾ ਲਈ ਬਾਈ।
ਹਾਂਜੀ।
8 ਦੇ ਹਿਸਾਬ ਤੇ ਵੀ ਦੇਖੀਏ ਤਾਂ ਅਜੇ 10-11 ਦਿਨ ਬਾਕੀ ਹੈ, ਹਜੇ ਬਣੂਗੀ ਬਹੁਤ ਗਾਂ, ਹੁਣ ਵੀ ਤਿਆਰੀ ਬਹੁਤ ਸੋਹਣੀ ਹੈ ਵੈਸੇ। ਲਿਆ ਬਾਈ, ਘੁਮਾ ਲਿਆ ਵਾਪਸ। ਸੋ ਰੰਗ ਰੂਪ ਇਹਦਾ ਤੁਸੀਂ ਦੇਖੋ, ਹਵਾਨਾ ਅੱਗੋਂ ਚੰਗਾ ਸ਼ੁਰੂ ਹੁੰਦਾ ਹੈ, ਹਵਾਨੇ ਤੇ ਨਾੜਾਂ ਚੰਗੀਆਂ, ਥਣ ਪੂਰਾ ਨਰੋਆ ਲੱਗਾ, ਹੱਥੀਂ ਚਵਾਈ ਵਾਸਤੇ ਬਹੁਤ ਵਧੀਆ ਰਹੂਗਾ। ਸੋ ਇਹ ਪਹਿਲੇ ਨੰਬਰ ਤੇ ਤੁਸੀਂ ਇਸ ਗਾਂ ਨੂੰ ਦੇਖ ਸਕਦੇ ਹੋ।
ਘੁਮਾ ਲਾ।
ਚੋਣ ਵਾਲਾ ਚਾਹੀਦਾ ਜੀ, ਬੜੇ ਆਰਾਮ ਦੇ ਨਾਲ 40 42 ਕਿਲੋ ਦੁੱਧ ਚਵਾਉਣਾ ਜੀ।
ਦੁੱਧ ਚੰਗਾ ਦੇ ਦੂਗੀ, ਖੈਰ ਕੋਈ ਸ਼ੱਕ ਨਹੀਂ, ਕਿਉਂਕਿ
ਕਿ ਹੋ ਸਕਦਾ ਵੱਧ ਹੀ ਦੇਵੇ, ਆਪਾਂ ਨਾਰਮਲ ਜਿਹਾ ਇੰਨਾ ਕਹਿ ਕੇ ਦੇਵਾਂਗੇ।
ਹਵਾਨੇ ਤੇ ਦੋਨੇ ਪਾਸੇ ਨਾੜਾਂ ਬਰੀਕ ਬਰੀਕ ਬਹੁਤ ਸੋਹਣੀਆਂ ਨਜ਼ਰ ਆਉਣਗੀਆਂ। ਬਾਕੀ ਹਵਾਨੇ ਦੀ ਸ਼ੇਪ ਬਹੁਤ ਚੰਗੀ ਹੈ। ਹਰਪ੍ਰੀਤ ਰੋਕੀ ਬਾਈ।
ਲਓ ਜੀ।
ਸੋ ਇਸ ਸਾਈਡ ਤੋਂ ਵੀ ਤੁਸੀਂ ਇਹਦੇ ਹਵਾਨੇ ਦੇ ਉੱਤੇ ਨਾੜਾਂ ਦੇਖੋ। ਲਿਆ ਘੁਮਾ ਲਾ। ਪਹਿਲੇ ਨੰਬਰ ਤੇ ਦੋਸਤੋ ਇਹ ਗਾਂ ਤੁਹਾਨੂੰ ਦਿਖਾ ਰਹੇ, ਹਜੇ ਦਿਨ ਲੈਂਦੀ ਹੈ ਸੂਣ ਚ। ਇਸ ਤੋਂ ਬਾਅਦ ਚ ਇੱਕ ਹੋਰ ਗਾਂ ਗੱਭਣ ਤੁਹਾਨੂੰ ਦਿਖਾ ਦਿਆਂਗੇ। ਦੂਜੇ ਨੰਬਰ ਤੇ ਜਿਹੜੀ ਹਰਪ੍ਰੀਤ, ਇਹ ਕਿੰਨਵਾਂ ਸੂਆ?
ਇਹ ਬਾਈ ਜੀ ਦੂਜਾ ਸੂਆ, 6 ਦੰਦ ਦੀ ਇਹ ਆ। ਇਹ ਬਰੂਟ ਦੇ ਸੀਮਨ ਦੀ ਹੈ ਜੀ। ਇਹ ਆਪਣੇ ਪਿਛਲੇ ਸਾਲ ਆਪਣੇ ਕੋਲ ਹੀ ਗਈ ਹੈ ਜੀ।
ਠੀਕ ਹੈ।
ਆਪਣੇ ਚੈਨਲ ਤੇ ਵੀਡੀਓ ਵੀ ਇਹਦੀ ਪਹਿਲੇ ਸੂਏ ਦੀ ਜੀ।
ਠੀਕ ਹੈ।
ਇਹਨੇ ਪਹਿਲੇ ਸੂਏ 35 ਕਿਲੋ ਦੁੱਧ ਇਹਨੇ ਚਵਾਇਆ ਜੀ।
ਠੀਕ ਹੈ।
ਅੱਗੇ ਇਹਦੇ ਲੱਗਿਆ ਵਾ ਜੀ 40 4 32 ਰਹਿ ਜਾਊਗਾ, ਸੈਕ ਦਾ ਸੀਮਨ ਆ ਜੀ ਉਹ।
ਠੀਕ ਹੈ।
ਉਹ ਲੱਗਿਆ ਵਾ ਜੀ ਡੈਨਮਾਰਕ ਦਾ।
ਠੀਕ ਹੈ।
ਹਾਂਜੀ।
ਰੇਟ ਇਹਦਾ?
ਰੇਟ ਇਹਦਾ ਵੀ ਫੋਨ ਤੇ ਹੋਊਗਾ ਜੀ।
ਦਿਨ ਕਿੰਨੇ ਲਊਗੀ?
ਦਿਨ ਇਹਦੇ ਵੀ 10 ਤਰੀਕ ਨੂੰ ਪੂਰੇ ਆ ਜੀ।
ਨਹੀਂ, ਇਹਦੀ ਵੀ ਬਿਊਟੀ ਬੜੀ ਚੰਗੀ ਹੈ। ਸੋ ਫੇਸ, ਚਿਹਰਾ ਹੀ ਬਹੁਤ ਸੋਹਣਾ ਇਹਦਾ, ਦੇਖੋ ਮੂੰਹ। ਹਜੇ 10 ਦਿਨ ਇਹ ਵੀ ਲੈਂਦੀ ਹੈ ਸੂਣ ਚ, 10 ਤੋਂ 12 ਦਿਨ ਲਊਗੀ। ਹਵਾਨਾ ਇਹਦਾ ਵੀ ਚੰਗਾ ਹੈ। ਪੂਰੀਆਂ ਨਰੋਈਆਂ ਗਾਵਾਂ ਹੈ, ਮਤਲਬ ਫਾਰਮ ਵਾਲੀ ਬਰੀਡ ਹੈ। ਸਟਰਕਚਰ ਜਿਹੜੇ ਇਦਾਂ ਦੇ ਬੰਨ੍ਹ ਕੇ ਰੱਖੇ ਪਸ਼ੂ ਦੇ ਨਹੀਂ ਬਣਦੇ ਹੁੰਦੇ ਖੁੱਲੇ।
ਆਪਣੇ ਕੋਲੇ ਫਾਰਮ ਵਾਲੀ ਵੀਡੀਓ ਵੀ ਪਈ ਹੈ ਜੀ ਇਹਨਾਂ ਦੀ ਸਾਰੀ।
ਓਕੇ। ਸੋ ਇਹਦਾ ਵੀ ਬਹੁਤ ਸੋਹਣਾ ਰੰਗ ਰੂਪ ਆ ਦੋਸਤੋ। ਹਵਾਨਾ ਤੁਸੀਂ ਦੇਖੋ, ਪਿੱਛੋਂ ਚੌੜਾਈ ਹਵਾਨੇ ਦੀ ਦੇਖ ਲਓ।
ਤਾਂ ਬਹੁਤ ਜ਼ਿਆਦਾ ਬਣਨਾ ਜੀ।
ਇਹਦਾ ਵੀ ਹਵਾਨਾ ਪਿੱਛੋਂ ਤੋਂ ਉੱਤੇ ਹੀ ਹੈ।
ਤਾਂ ਹੁਣ ਭਲਾ ਭੁਲਾ ਥੋੜੀਆਂ ਜਿਹੀਆਂ ਪਾਉਣ ਲੱਗੀ ਹੈ ਜੀ ਕੱਲ ਪਰਸੋਂ ਦੀ।
ਘੁਮਾ ਲਾ ਬਾਈ। ਸੋ 2 ਨੰਬਰ ਤੇ ਇਸ ਗਾਂ ਨੂੰ ਦੇਖ ਰਹੇ ਹੋ, ਇਹਦੇ ਫੇਸ ਦੀ ਬਣਾਵਟ ਬੜੀ ਚੰਗੀ ਹੈ, ਦੇਖੋ ਇਹਦਾ ਚਿਹਰਾ। ਸੋ ਇਹ ਦੋ ਗਾਵਾਂ ਅੱਜ ਤੁਹਾਨੂੰ ਦਿਖਾਉਣੇ। ਇਹ ਮੋੜ ਲਾ ਇੱਕ ਵਾਰ ਫਿਰ ਇਹਨੂੰ ਵੀ ਹਰਪ੍ਰੀਤ। ਵੈਸੇ ਇਹ ਗਾਵਾਂ ਨਸਲ ਹੀ ਇਦਾਂ ਦੀ ਅਸੀਲ ਸ਼ਰੀਫ ਹੁੰਦੀ ਹੈ, ਜਿੱਧਰ ਨੂੰ ਮਰਜ਼ੀ ਫੜ ਕੇ ਤੋਰ ਲਓ, ਪਰ ਸਿਹਤਮੰਦ ਹੈ ਸੁੱਖ ਨਾਲ ਪੂਰੀਆਂ। BCS ਜੇ ਇਹਨਾਂ ਦਾ ਦੇਖਦੇ ਹਾਂ ਤਾਂ ਪੂਰਾ ਵਧੀਆ ਦਿਸਦਾ, ਨਾ ਤਾਂ ਮੋਟੀਆਂ ਤੇ ਨਾ ਇਹ ਲਿੱਸੀਆਂ ਗਾਵਾਂ। ਲਿਆ ਬਾਈ ਵਾਪਸ। ਇਹਦੇ ਵੀ ਹਵਾਨੇ ਦੀ ਅਗਾੜੀ ਚੰਗੀ ਹੈ। ਲੈ ਚੱਲ ਹਰਪ੍ਰੀਤ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਰੇਟ ਦੋਨਾਂ ਗਾਵਾਂ ਦੇ ਬਾਈ ਨੇ ਫੋਨ ਤੇ ਰੱਖੇ ਆ। ਜਿਵੇਂ ਪਹਿਲਾਂ ਦੱਸਿਆ ਸੀ ਵੀ ਵਪਾਰ ਵਾਲੇ ਭਰਾ ਵੀ ਇੱਥੋਂ ਪਸ਼ੂ ਲਿਜਾਂਦੇ ਆ ਤੇ ਰੇਟ ਦਾ ਪਰਦਾ ਇਸ ਕਰਕੇ ਹੁੰਦਾ। ਬਾਕੀ ਤੁਸੀਂ ਕਾਲ ਕਰਿਓ, ਜਿਹੜਾ ਨਗ ਤੁਹਾਨੂੰ ਜਚਿਆ ਉਹਦੀ ਤਸੱਲੀ ਵੀ ਤੁਸੀਂ ਆ ਕੇ ਕਰਨੀ ਹੈ ਤੇ ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਧੰਨਵਾਦ ਦੋਸਤੋ ਅੱਜ ਦੀ ਵੀਡੀਓ ਨੂੰ ਦੇਖਣ ਲਈ। ਦੋ ਗਾਵਾਂ ਅੱਜ ਹਰਪ੍ਰੀਤ ਬਾਈ ਕੋਲ ਵਿਕਰੀ ਵਾਲੀਆਂ ਸੀ ਤੇ ਦੋਨੇ ਤੁਹਾਨੂੰ ਦਿਖਾ ਦਿੱਤੀਆਂ।